ਇਹ ਐਨਕਾਊਂਟਰ ਕਰਦੇ ਆ ਆਮ ਸਿੱਖਾਂ ਦਾ, ਆਮ ਮੁੰਡਿਆਂ ਦਾ ਐਨਕਾਊਂਟਰ ਕਰਦੇ ਆ। ਅਸੀਂ ਪੁਤਲੇ ਵੀ ਨਹੀਂ ਫੂਕ ਸਕਦੇ। ਅਸੀਂ ਹਵਾਰੇ ਨੂੰ ਬਾਹਰ ਰਿਹਾ ਕਰਾਵਾਂਗੇ, ਜੋ ਮਰਜ਼ੀ ਹੋ ਜਾਏ। ਇੱਕ ਦਿਨ ਜੇਲ੍ਹ ਜਾਂਦੇ, ਇਹਨਾਂ ਨੂੰ ਹਾਰਟ ਅਟੈਕ ਹੋ ਜਾਂਦੇ ਆ। ਕਿਹੜਾ ਨੇਤਾ ਮਰਦਾ? ਕੋਈ ਨੇਤਾ ਨਹੀਂ ਮਰਦਾ, ਕੋਈ ਪੁਲਿਸ ਵਾਲਾ ਨਹੀਂ ਮਰਦਾ।
ਰਾਜੀਵ ਗਾਂਧੀ ਦੇ ਹਤਿਆਰੇ ਉਹ ਹੋ ਸਕਦੇ ਨੇ, ਬਰੀ ਹੋ ਸਕਦੇ ਨੇ। ਸਾਡੇ 32 32 ਸਾਲ ਹੋ ਚੱਲੇ ਨੇ, ਲੇਕਿਨ ਜਿਹੜੇ ਅੱਜ ਤੱਕ ਪਰੋਲ ਵੀ ਨਹੀਂ ਮਿਲ ਰਹੀ। ਪਰਮਿਸ਼ਨ ਲੈਣ ਦੀ ਲੋੜ ਕੀ ਆ? ਅਸੀਂ ਕੋਈ ਡਾਕਾ ਮਾਰ ਰਹੇ ਹਾਂ? ਨਗਰ ਕੀਰਤਨ ਕੱਢਣ ਵਾਸਤੇ ਪਰਮਿਸ਼ਨ ਨਹੀਂ ਦਿੰਦੇ, ਇਹ ਸਾਨੂੰ ਪਰਮਿਸ਼ਨ ਦੇਣਗੇ? ਸਾਡਾ ਚੰਡੀਗੜ੍ਹ ਪੰਜਾਬ ਦਾ ਹੈ, ਸਾਡਾ ਪੂਰਾ ਹੱਕ ਇੱਥੇ।
ਮੈਂ ਪੁੱਛਣਾ ਚਾਹੁੰਦੀ ਹਾਂ, ਹੈ ਕੋਈ ਇਹਨਾਂ ਕੋਲ ਜਵਾਬ? ਹੈ ਪੁਲਿਸ ਕੋਲ ਕੋਈ ਜਵਾਬ? ਇਹਨਾਂ ਚੋਂ ਕੋਈ ਪੁਲਿਸ ਵਾਲਾ ਨਹੀਂ ਮਰਦਾ, ਕੋਈ ਹੋਰ ਨਹੀਂ ਮਰਦਾ, ਨੇਤਾ ਨਹੀਂ ਮਰਦਾ। ਇਹਨਾਂ ਨੂੰ ਅਟੈਕ ਆ ਜਾਂਦੇ ਆ, ਪਰ ਇਹ ਮਰਦੇ ਨਹੀਂ।
ਅੱਛਾ, ਰਵਨੀਤ ਬਿੱਟੂ ਕਹਿ ਰਿਹਾ ਕਿ ਜਿਨ੍ਹਾਂ ਨੇ ਨਿਰਦੋਸ਼ ਲੋਕਾਂ ਨੂੰ ਮਾਰਿਆ, ਕਿ ਉਹਨਾਂ ਵਾਸਤੇ ਕਾਹਦੀਆਂ ਰਿਹਾਈਆਂ, ਕਿ ਇਹਨਾਂ ਤੋਂ ਬਾਹਰ ਕੱਢਣਾ ਨਹੀਂ ਚਾਹੀਦਾ?
ਨਹੀਂ, ਨਹੀਂ, ਤੇਰੇ ਦਾਦੇ ਨੇ 25,000 ਤੋਂ ਕੀਤੀ 35,000 ਤੱਕ ਘਰਾਂ ਚੋਂ ਮੁੰਡਾ ਕਢਵਾ ਕੇ ਮਾਰਤਾ, ਉਹ ਨਹੀਂ ਤੈਨੂੰ ਦਿਖਦਾ? ਅੰਨਾ ਤੂੰ, ਤੂੰ ਅੰਨਾ ਹੋ ਗਿਆ, ਮਰ ਗਿਆ ਤੂੰ? ਮੈਨੂੰ ਇਹਦਾ ਜਵਾਬ ਦੇ, ਤੂੰ ਤਾਂ ਮਰਨਾ ਚਾਹੀਦਾ, ਤੂੰ ਕਿਵੇਂ ਜਿੰਦਾ ਬੈਠਾ? ਮੈਂ ਤਾਂ ਇਹ ਪੁੱਛਣਾ ਚਾਹੁੰਦੀ ਹਾਂ ਔਰ ਸਰੇਆਮ ਪੁੱਛ ਰਹੀ ਹਾਂ, ਜਿਹਨੇ ਮੇਰੇ ਤੇ ਧਾਰਾ ਲਾਣੀ ਹੈ ਲਾਓ, ਮੈਂ ਨਹੀਂ ਡਰਦੀ ਕਿਸੇ।
ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅੱਜ ਪੂਰੇ ਪੰਜਾਬ ਭਰ ਦੇ ਵਿੱਚ ਡੀਸੀ ਦਫ਼ਤਰਾਂ ਦੇ ਬਾਹਰ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਜਿਸ ਨੂੰ ਲੈ ਕੇ ਚੰਡੀਗੜ੍ਹ, ਜੋ ਕਿ ਪੰਜਾਬ ਹਰਿਆਣਾ ਦੀ ਰਾਜਧਾਨੀ ਹੈ, ਚੰਡੀਗੜ੍ਹ ਦੇ ਵਿੱਚ ਵੀ ਅੱਜ ਸਿੱਖ ਜਥੇਬੰਦੀਆਂ ਸੈਕਟਰ 22 ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠੀਆਂ ਹੋਈਆਂ ਤੋਂ ਬਾਅਦ ਇੱਕ ਵੱਡਾ ਰੋਸ ਮਾਰਚ ਸੈਕਟਰ 22 ਤੋਂ ਸ਼ੁਰੂ ਹੋ ਕੇ ਚੰਡੀਗੜ੍ਹ ਦੇ ਸੈਕਟਰ 17 ਡੀਸੀ ਦਫ਼ਤਰ ਤੱਕ ਜਾਣਾ ਸੀ, ਪਰ ਸਿੱਖ ਜਥੇਬੰਦੀਆਂ ਨੂੰ, ਦੱਸ ਦਿੰਦੇ ਆ, ਚੰਡੀਗੜ੍ਹ ਸੈਕਟਰ 22 ਗੁਰਦੁਆਰੇ ਦੇ ਬਾਹਰ ਹੀ ਚੰਡੀਗੜ੍ਹ ਪੁਲਿਸ ਨੇ ਰੋਕ ਲਿਆ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਫੀ ਜਿਹੜੀ ਝੜਪ ਵੀ ਹੋਈ ਹੈ, ਕਾਫੀ ਬਹਿਸਬਾਜ਼ੀ ਵੀ ਹੁੰਦੀ ਨਜ਼ਰ ਆ ਰਹੀ ਹੈ। ਭਾਵੇਂ ਕਿ ਦੱਸ ਦਿੰਦੇ ਆ ਕਾਫੀ ਲੰਬਾ ਸਮਾਂ ਹੋ ਗਿਆ ਬੰਦੀ ਸਿੰਘਾਂ ਨੂੰ ਜੇਲ੍ਹ ਦੇ ਵਿੱਚ, ਪਰ ਅਜੇ ਤੱਕ ਪੂਰਨ ਤੌਰ ਤੇ ਰਿਹਾਈ ਉਹਨਾਂ ਬੰਦੀ ਸਿੰਘਾਂ ਦੀ ਨਹੀਂ ਹੋਈ। ਭਾਵੇਂ ਕਿ ਕੁਝ ਸਿੰਘਾਂ ਨੂੰ ਪਰੋਲ ਜ਼ਰੂਰ ਦਿੱਤੀ ਗਈ ਹੈ, ਪਰ ਸਿੱਖ ਜਥੇਬੰਦੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਹੀ ਪੂਰੀਆਂ ਕਰ ਲਈਆਂ ਨੇ, ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾ ਰਿਹਾ? ਇਸ ਤਰੀਕੇ ਦੇ ਸਵਾਲ ਜਿਹੜੇ ਸਰਕਾਰਾਂ ਨੂੰ ਕੀਤੇ ਜਾ ਰਹੇ ਨੇ। ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦੋਨਾਂ ਦੇ ਖਿਲਾਫ ਇਹ ਰੋਸ ਮਾਰਚ ਸੀ। ਇਸ ਨੂੰ ਲੈ ਕੇ ਮੌਕੇ ਦੀਆਂ ਤਸਵੀਰਾਂ ਦਿਖਾਉਂਦੇ ਤੁਹਾਨੂੰ।
ਉਹਦੇ ਵਾਸਤੇ ਪਰਮਿਸ਼ਨ ਲਓ ਪਹਿਲਾਂ, ਤਾਂ ਤੁਸੀਂ ਕਰ ਸਕਦੇ ਹੋ।
ਦੇਖੋ ਜੀ, ਦੇਖੋ ਜੀ, 32 32 ਸਾਲ ਹੋ ਗਏ ਸਾਡੇ।
ਵਿਦਆਊਟ ਪਰਮਿਸ਼ਨ ਅਲਾਉਡ ਨਹੀਂ ਹੈ।
ਬੰਦੀ ਸਿੰਘ ਰਿਹਾ ਕਰੋ, ਕੌਮ ਦੇ ਯੋਧੇ ਰਿਹਾ ਕਰੋ।
ਇੱਕ ਮਿੰਟ, ਜੇ ਆਪਣੇ ਰਾਜੀਵ ਗਾਂਧੀ ਦੇ ਹਤਿਆਰੇ ਉਹ ਹੋ ਸਕਦੇ ਨੇ, ਬਰੀ ਹੋ ਸਕਦੇ ਨੇ। ਸਾਡੇ 32 32 ਸਾਲ ਹੋ ਚੱਲੇ ਨੇ, ਲੇਕਿਨ ਜਿਹੜੇ ਅੱਜ ਤੱਕ ਪਰੋਲ ਵੀ ਨਹੀਂ ਮਿਲ ਰਹੀ। ਇਹ ਸਾਰੀ ਪ੍ਰਸ਼ਾਸਨ ਸਾਡੇ ਧੱਕਾਸ਼ਾਹੀ ਕਰ ਰਿਹਾ। ਪੰਜਾਬ ਸਰਕਾਰ, ਹਿੰਦੁਸਤਾਨ ਸਾਰੀ ਸਾਡੇ ਧੱਕਾ ਹੀ, ਸਿੱਖਾਂ ਨਾਲ ਸਦਾ ਹੀ ਧੱਕਾਸ਼ਾਹੀ ਹੁੰਦੀ ਰਹੀ। ਹੁਣ ਦੇਖੋ ਜੀ, ਅਸੀਂ ਬੜੇ ਸ਼ਾਂਤਮਈ ਢੰਗ ਨਾਲ ਉੱਥੇ ਜਾ ਰਹੇ ਹਾਂ।
ਡੀਸੀ ਆਫਿਸ ਜਾ ਰਹੇ ਹਾਂ, ਸਾਨੂੰ ਉੱਥੇ ਵੀ ਨਹੀਂ ਜਾਣ ਦਿੱਤਾ ਜਾ ਰਿਹਾ। ਯਾਰ ਅਸੀਂ ਬਿਲਕੁਲ ਗੁਲਾਮ ਹਾਂ, ਸਾਨੂੰ ਗੁਲਾਮ ਦੀ ਦਵਾ ਰਹੇ ਹੋ ਤੁਸੀਂ।
ਸਾਰੇ ਕਾਨੂੰਨ ਦੇ ਮੁਤਾਬਕ ਜੋ ਹੈ, ਅਸੀਂ ਉਹ ਅਲਾਉ ਕਰਦੇ ਆ, ਅਦਰਵਾਈਜ਼ ਨਹੀਂ ਉਹ।
ਨਹੀਂ, ਅਸੀਂ ਬਿਲਕੁਲ ਪਿਆਰ ਦੇ ਨਾਲ ਸਾਰੇ ਬੰਦੇ ਹੈਂ?
ਇੱਥੇ 10 ਮਿੰਟ ਇੱਥੇ ਬਹਿ ਜਾਓ, ਇੱਥੇ ਬਹਿ ਜਾਓ, ਇੱਥੇ ਬਹਿ ਜਾਓ, ਇੱਥੇ ਬਹਿ ਜਾਓ।
ਇੱਥੇ ਮੋਰਚਾ ਲਾ ਲਓ।
ਇੱਥੇ ਬਹਿ ਜਾਓ ਬਸ।
ਬਹਿ ਜਾਓ, ਬਹਿ ਜਾਓ, ਹਾਂ।
ਸਾਈਡ ਤੇ ਹੋ ਜਾਓ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਚੰਡੀਗੜ੍ਹ ਪੁਲਿਸ ਦੇ ਨਾਲ ਧੱਕਾ ਮੁੱਕੀ ਹੋ ਰਹੀ ਹੈ। ਇਸ ਮੌਕੇ ਤੋਂ ਦੇਖੋ ਪਿੱਛੇ ਜਿਹੜਾ ਧੱਕਿਆ ਜਾ ਰਿਹਾ ਹੈ, ਜੋ ਕਿ ਪ੍ਰਦਰਸ਼ਨ ਕਰਨ ਵਾਸਤੇ ਆ ਰਹੇ ਸੀ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਚੰਡੀਗੜ੍ਹ ਦੇ ਸੈਕਟਰ 22 ਗੁਰਦੁਆਰੇ ਤੋਂ ਜੋ ਸਿੰਘ ਨਿਕਲੇ ਸੀ ਬੰਦੀ ਸਿੰਘਾਂ ਦੇ ਮਾਮਲੇ ਨੂੰ ਲੈ ਕੇ ਡੀਸੀ ਦਫ਼ਤਰ ਦੇ ਅੱਗੇ, ਤੁਸੀਂ ਦੇਖੋ ਕਿ ਹੁਣ ਧਰਨਾ ਲਗਾ ਦਿੱਤਾ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਾਈਵ ਦਿਖਾ ਰਹੇ ਹਾਂ ਤੁਹਾਨੂੰ ਚੰਡੀਗੜ੍ਹ ਤੋਂ। ਚੰਡੀਗੜ੍ਹ ਦੇ ਵਿੱਚ ਕਾਫੀ ਮਾਹੌਲ ਜਿਹੜਾ ਇਸ ਵਕਤ ਤਣਾਅਪੂਰਨ ਹੋ ਗਿਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨਾਲ ਦੀ ਨਾਲ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿ ਇਸ ਮੌਕੇ ਧਰਨਾ ਉਹਨਾਂ ਵੱਲੋਂ ਲਗਾ ਦਿੱਤਾ ਹੈ। ਇਹ ਤਸਵੀਰਾਂ ਦੇਖੋ ਤੁਸੀਂ ਕਿ ਮੌਕੇ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਕਾਫੀ ਮਾਹੌਲ ਜਿਹੜਾ ਤਣਾਅਪੂਰਨ ਹੋ ਗਿਆ। ਔਰ ਚੰਡੀਗੜ੍ਹ ਪੁਲਿਸ ਰੋਕਣ ਦੇ ਵਿੱਚ ਲੱਗੀ ਹੋਈ ਹੈ ਕਿ ਅਸੀਂ ਅੱਗੇ ਨਹੀਂ ਜਾਣ ਦੇਵਾਂਗੇ, ਕਿਉਂਕਿ ਡੀਸੀ ਦਫ਼ਤਰ ਦਾ ਅੱਗੇ ਜਾ ਕੇ ਇਹਨਾਂ ਨੇ ਮੰਗ ਪੱਤਰ ਦੇਣਾ ਸੀ, ਪਰ ਇੱਥੇ ਹੀ ਪੁਲਿਸ ਨੇ ਇਹਨਾਂ ਨੂੰ ਰੋਕ ਲਿਆ। ਤਾਂ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਇਹ ਤਸਵੀਰ ਸਾਹਮਣੇ ਆਈ ਹੈ।
ਸਾਡਾ ਜੀ ਜਿਹੜਾ ਸਰਕਾਰ ਦਾ ਕਾਨੂੰਨ ਹੈ ਕਿ ਜਿੰਨੀ ਕਿਸੇ ਨੂੰ ਸਜ਼ਾ ਹੁੰਦੀ ਹੈ, ਚਾਹੇ ਜਿਹੜਾ ਮਰਜ਼ੀ ਕਿਸੇ ਨੇ ਜੁਰਮ ਕੀਤਾ ਹੈ, ਤਾਂ ਉਹਦੇ ਅਧੀਨ ਛੱਡਣਾ ਚਾਹੀਦਾ ਹੈ, ਪਰ ਡਬਲ ਤੋਂ ਵੀ ਤਿੰਨ ਗੁਣਾ ਸਜ਼ਾ ਬੰਦੀ ਸਿੰਘ ਭੁਗਤ ਚੁੱਕੇ ਹੈ। ਇਹ ਬਿਲਕੁਲ ਇਹ ਰਿਹਾ ਨਹੀਂ ਕਰਦੀ ਸਰਕਾਰ। ਤੇ 328 ਸਰੂਪ ਜਿਹੜੇ ਗੁੰਮ ਕਰਤੇ, ਪਤਾ ਨਹੀਂ ਕੌਣ ਲੈ ਗਿਆ, ਨਾਗਪੁਰ ਗਏ ਆ, ਕਿੱਥੇ ਗਏ ਆ। ਇਹ ਸਾਰੀਆਂ ਮੰਗਾਂ ਲੈ ਕੇ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੀਆਂ, ਜੋ ਵੀ ਬੇਅਦਬੀਆਂ ਪੰਜਾਬ ਦੇ ਵਿੱਚ ਹੋ ਰਹੀਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ, ਉਹਨਾਂ ਦੇ ਵਿਰੁੱਧ ਸਜ਼ਾਵਾਂ ਦੇਣ ਦੇ ਲਈ ਇਹ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣਾ ਸੀ, ਲੇਕਿਨ ਸਾਨੂੰ ਮੂਹਰੇ ਰੋਕ ਲਿਆ ਗਿਆ ਹੈ।
ਪਰ ਤੁਹਾਡੇ ਕੋਲ ਪਰਮਿਸ਼ਨ ਨਹੀਂ ਕਹਿੰਦੇ।
ਪਰਮਿਸ਼ਨ ਇਹਨਾਂ ਕੋਲ ਨਹੀਂ ਹੈਗੀ ਰੱਖਣ ਦੀ, ਉਹਨਾਂ ਨੂੰ ਜੇਲ੍ਹ 'ਚ ਰੱਖਣ ਦੀ ਪਰਮਿਸ਼ਨ ਹੈਗੀ ਹੈ ਇਹਨਾਂ ਕੋਲ? ਜਿਹੜੀ ਸਜ਼ਾ ਹੀ ਪੂਰੀ ਹੋ ਗਈ, ਇਹਨਾਂ ਕੋਲ ਕਿਹੜੀ ਪਰਮਿਸ਼ਨ ਹੈ ਸਰਕਾਰਾਂ ਕੋਲ ਉਹਨਾਂ ਨੂੰ ਕਿ ਬੰਦ ਕਰਕੇ ਜੇਲ੍ਹ 'ਚ ਰੱਖੋ? ਘੱਟ ਘੱਟ ਗਿਣਤੀਆਂ ਨਾਲ ਧੱਕਾ ਕੀਤਾ ਜਾ ਰਿਹਾ ਹੈ।
ਪਰ ਪਿਛਲੇ ਤੁਸੀਂ ਬਿਆਨ ਵੀ ਸੁਣਿਆ ਹੋਣਾ ਕਿ ਜਿਹੜੇ ਗਲਤ ਕਰਕੇ ਮਾਫੀ ਵੀ ਨਹੀਂ ਮੰਗ ਰਹੇ, ਉਹ ਕਾਹਦੀ ਰਿਹਾਈ ਕਰਨੀ ਉਹਨਾਂ ਦੀ?
ਨਹੀਂ, ਕੋਈ ਗਲਤੀ ਨਹੀਂ ਕੀਤੀ, ਕੌਮ ਦੀ ਪੱਗ ਸਿਰ ਤੇ ਰੱਖੀ ਹੈ, ਕੋਈ ਗਲਤੀ ਨਹੀਂ ਕੀਤੀ। ਜੇ ਸਾਡਾ ਦਰਬਾਰ ਸਾਹਿਬ ਢਾਓਗੇ ਤਾਂ ਉਹਦਾ ਬਦਲਾ ਸਿੱਖ ਕੌਮ ਆਪਣੇ ਸਿੱਖੀ ਦੇ ਅਨੁਸਾਰ ਲੈਂਦੀ ਹੈ। ਜੇ ਕੋਈ ਬੇਅੰਤ ਸਿੰਘ ਬੁੱਚੜ ਵਰਗਾ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਨਿਰਦੋਸ਼ ਮਾਰੂਗਾ ਤਾਂ ਉਹਦਾ ਬਦਲਾ ਲਿਆ, ਕੋਈ ਗਲਤੀ ਨਹੀਂ ਕੀਤੀ। ਜੇ ਗਲਤੀ ਕੀਤੀ ਹੁੰਦੀ ਫਿਰ ਤਾਂ ਮਾਫੀ ਮੰਗਦੇ। ਬਿਲਕੁਲ ਜੀ, ਅਸੀਂ ਖੜੇ ਹਾਂ, ਅਸੀਂ ਦੇਖਦੇ ਹਾਂ ਜੋ ਵੀ ਹੁੰਦਾ ਇੱਥੇ।
ਹਾਂ, ਜ਼ਿਆਦਾ ਕਰੋ।
ਲੈ ਕੇ ਜਾ ਰਹੇ ਹੋ ਮਾਰਚ, ਤੁਸੀਂ ਮੰਗ ਪੱਤਰ ਵੀ ਦੇਣਾ ਸੀ, ਪਰ ਤੁਹਾਨੂੰ ਗੁਰਦੁਆਰੇ ਦੇ ਬਾਹਰ ਹੀ ਰੋਕ ਲਿਆ ਪੁਲਿਸ, ਚੰਡੀਗੜ੍ਹ ਪੁਲਿਸ ਨੇ। ਤਾਂ ਕਿਵੇਂ ਦੇਖਦੇ ਹੋ ਇਹ ਚੀਜ਼ ਦੀ? ਦੱਸਿਆ ਪੁਲਿਸ ਕਹਿ ਰਹੀ ਕਿ ਇਹਨਾਂ ਕੋਲ ਪਰਮਿਸ਼ਨ ਨਹੀਂ ਸੀ, ਤਾਂ ਕਰਕੇ ਅਸੀਂ ਰੋਕ ਲਿਆ।
ਇਹ ਸਾਨੂੰ ਪਰਮਿਸ਼ਨ ਲੈਣ ਦੀ ਲੋੜ ਕੀ ਆ? ਅਸੀਂ ਕੋਈ ਡਾਕਾ ਮਾਰ ਰਹੇ ਹਾਂ ਜਾਂ ਕੋਈ ਗਲਤ ਕੰਮ ਕਰ ਰਹੇ ਹਾਂ? ਸਾਰੇ ਪੜ੍ਹੇ ਲਿਖੇ ਲੋਕ ਨੇ, ਚੰਡੀਗੜ੍ਹ ਦੇ ਲੋਕ ਹੈ। ਅਗਰ ਪਰਮਿਸ਼ਨ ਯਾਰ ਨਗਰ ਕੀਰਤਨ ਕੱਢਣ ਵਾਸਤੇ ਪਰਮਿਸ਼ਨ ਨਹੀਂ ਦਿੰਦੇ, ਇਹ ਸਾਨੂੰ ਪਰਮਿਸ਼ਨ ਦੇਣਗੇ? ਸਾਡਾ ਚੰਡੀਗੜ੍ਹ ਪੰਜਾਬ ਦਾ ਹੈ, ਸਾਡਾ ਪੂਰਾ ਹੱਕ ਇੱਥੇ ਹੈ ਜੀ। ਇਹ ਹੁਣ ਇਹ ਕੌਣ ਹੋ ਗਏ ਸਾਨੂੰ ਪਰਮਿਸ਼ਨ ਲੈਣ? ਅਸੀਂ ਪਰਮਿਸ਼ਨ ਕਿਉਂ ਲਈਏ?
ਪਰ ਹੁਣ ਤੁਸੀਂ ਕੇਂਦਰ ਦੇ ਖਿਲਾਫ ਮੋਰਚਾ ਖੋਲ੍ਹਿਆ ਹੋਇਆ ਜਾਂ ਪੰਜਾਬ ਸਰਕਾਰ ਦਾ?
ਅਸੀਂ ਪੰਜਾਬ ਖਿਲਾਫ ਦੇ, ਪੰਜਾਬ ਖਿਲਾਫ ਕਰ ਕੇਂਦਰ ਦੇ ਖਿਲਾਫ ਹੀ ਆ, ਦੋਨਾਂ ਖਿਲਾਫ ਸਾਡਾ ਮੋਰਚਾ ਹੈ। ਔਰ ਅੱਜ ਪੂਰੇ ਪੰਜਾਬ 'ਚ ਪੰਜਾਬ ਸਰਕਾਰ ਭਗਵੰਤ ਮਾਨ ਔਰ ਕਿ ਉਹਦੇ ਪੁਤਲੇ ਫੂਕੇ ਜਾਣੇ ਆ।
ਅੱਛਾ, ਪਰੋਲਾਂ ਵੀ ਕਾਫੀ ਸਿੰਘਾਂ ਨੂੰ ਮਿਲੀਆਂ ਨੇ ਹੁਣ ਤੱਕ, ਬੰਦੀ ਸਿੰਘਾਂ ਨੂੰ, ਤਾਂ ਹੋਰ ਸਿੰਘਾਂ ਵਾਸਤੇ ਤੁਹਾਨੂੰ ਲੱਗਦਾ ਨਹੀਂ ਕਿ ਜਲਦੀ ਹੀ ਜਿਹੜੀ ਕੇਂਦਰ ਸਰਕਾਰ ਸੋਚ ਰਹੀ ਹੈ ਕਿ ਹਾਂ ਬਾਹਰ ਕੱਢਣ ਵਾਸਤੇ?
ਉਹ ਕਹਿ ਤੇ ਕਰਦੀ ਰਹੀ ਆ, ਹਰ ਵਾਰੀ ਕਹਿੰਦੀ ਗੁਰੂ ਤੇਗ ਬਹਾਦਰ ਕਰਾਂ, ਇਹ ਕਰਾਂ, ਕਹਿ ਕਰਾਂ, ਇਹ ਤੇ ਇੱਕ ਚੋਗਾ ਪਾਉਂਦੇ ਨੇ। ਉਹ ਜਿਹੜੇ ਸਾਡੇ ਲੀਡਰ ਆ, ਇਹਨਾਂ ਨੂੰ ਕੁੱਤਿਆਂ ਨੂੰ ਬੁਰਕੀ ਪਾ ਦਿੰਦੇ, ਚੁੱਪ ਕਰ ਜਾਂਦੇ ਨੇ। ਇਹਨਾਂ ਨੂੰ ਤਾਂ ਆਪਣੇ ਕੁਰਸੀਆਂ ਚਾਹੀਦੀਆਂ, ਇਹਨਾਂ ਨੂੰ ਹੋਰ ਮਤਲਬ ਹੀ ਕੋਈ ਨਹੀਂਗਾ। ਸਿੱਖ ਕੌਮ ਨਾਲ ਕੋਈ ਮਤਲਬ ਇਹਨਾਂ ਨੂੰ।
ਰਵਨੀਤ ਬਿੱਟੂ ਮੰਤਰੀ ਵੱਲੋਂ ਬਿਆਨ ਦਿੱਤੇ ਜਾਂਦੇ ਨੇ ਕਿ ਜਿਨ੍ਹਾਂ ਨਿਰਦੋਸ਼ ਸਿੱਖਾਂ ਨੂੰ ਮਾਰਿਆ, ਲੋਕਾਂ ਨੂੰ ਮਾਰਿਆ, ਕਿ ਉਹਨਾਂ ਵਾਸਤੇ ਕਾਹਦੀਆਂ?
ਉਹ ਜਿਹੜਾ ਬੰਦਾ ਕੋਈ, ਕਿਹਦਾ ਨਾਂ ਲੈ ਰਹੇ ਹੋ? ਕਿਹਦਾ ਨਾਂ ਲੈ ਰਹੇ ਹੋ ਤੁਸੀਂ?
ਉਹਨੂੰ ਤਾਂ ਉਹਨੂੰ ਤਾਂ ਲੋਕਾਂ ਨੇ ਨਕਾਰ ਦਿੱਤਾ, ਐਮਪੀ ਨਹੀਂ ਬਣਾਇਆ ਤੇ ਉਹਨੂੰ ਮਿਨਿਸਟਰੀ ਦੇ ਦਿੱਤੀ ਹੈ।
ਹੈ ਉਹ ਤੇ
ਦੱਸ ਰਹੇ ਕਿ ਜਿਹੜਾ ਪਿਛਲੇ ਤੁਸੀਂ ਬਿਆਨ ਵੀ ਸੁਣਿਆ ਹੋਣਾ ਕੇਂਦਰ ਦੇ ਇੱਕ ਮੰਤਰੀ ਦਾ ਕਿ ਜਿਨ੍ਹਾਂ ਨੇ ਗਲਤੀਆਂ ਕੀਤੀਆਂ ਨੇ ਉਹ ਆਪਣੀ ਗਲਤੀ ਤਾਂ ਮੰਨ ਨਹੀਂ ਰਹੇ।
ਮੰਤਰੀ ਬਣਾਇਆ
ਜਾਂ ਕਿਉਂ?
ਕਿਵੇਂ?
ਮੇਰੀ ਸੁਣੋ, ਇਹ ਵੀ ਤੁਹਾਡੀ ਜਵਾਬ ਦੇਣਾ। ਗਲਤੀਆਂ ਮੰਨ ਲਓ ਕੀਤੀਆਂ ਨੇ, ਮੰਨ ਲਓ, ਅਬ ਪਹਿਲੀ ਗੱਲ ਗਲਤੀ ਕੋਈ ਨਹੀਂ ਕੀਤੀ, ਮੰਨ ਲਓ ਗਲਤੀਆਂ ਕੀਤੀਆਂ ਨੇ, ਉਹ ਡਬਲ ਡਬਲ ਤੋਂ ਤੇਰੀ ਤੇਰੀ ਸਜ਼ਾ ਭੁਗਤ ਚੁੱਕੇ ਆ, 33 33 ਸਾਲ ਹੋ ਗਏ ਉਹਨਾਂ ਨੂੰ ਅੰਦਰ ਹੋਇਆ।
ਫਿਰ ਸਿੱਖ ਕੌਮ ਇਕੱਠੀ ਕਿਉਂ ਨਹੀਂ ਹੁੰਦੀ ਸਾਰੀ?
ਬਸ ਇਹ ਤੇ ਕਮੀ ਸਾਡੀ ਕੌਮ ਦੇ ਵਿੱਚ, ਲੇਕਿਨ ਸਹੀ ਅਸੀਂ ਆਏਗਾ ਆਏਗਾ, ਟਿਕਾਣੇ ਹੋਣਗੇ।
ਜਿਹੜਾ ਇਹ ਮੋਰਚਾ ਤੁਸੀਂ ਲੈ ਕੇ ਜਾ ਰਹੇ ਹੋ, ਡੀਸੀ ਦਫ਼ਤਰ ਵੱਲ ਜਾ ਰਹੇ ਹੋ, ਦੱਸਿਆ ਜਾ ਰਿਹਾ ਪੁਲਿਸ ਵੱਲੋਂ ਕਿ ਤੁਹਾਡੇ ਵੱਲੋਂ ਪਰਮਿਸ਼ਨ ਨਹੀਂ ਹੈ ਜੀ, ਤੁਸੀਂ ਬਿਨਾਂ ਪਰਮਿਸ਼ਨ ਤੋਂ ਇਹ ਲੈ ਕੇ ਜਾ ਰਹੇ ਹੋ।
ਅਸੀਂ ਚੰਡੀਗੜ੍ਹ ਦੇ ਰਹਿਣ ਵਾਲੇ ਹਾਂ ਜੀ ਸਾਰੇ, ਤੇ ਬੰਦੀ ਸਿੰਘਾਂ ਦਾ ਮੋਰਚਾ ਜੋ ਬੜੇ ਲੰਬੇ ਸਮੇਂ ਤੋਂ ਲੱਗਿਆ ਹੋਇਆ ਹੈ, ਪਰਮਿਸ਼ਨ ਇਹਨਾਂ ਨੇ ਹੀ ਦੇਣੀ ਹੈ, ਪੁਲਿਸ ਪ੍ਰਸ਼ਾਸਨ ਨੇ ਹੀ ਦੇਣੀ ਹੈ। ਔਰ ਪੁਲਿਸ ਪ੍ਰਸ਼ਾਸਨ ਦੇ ਨਾਲ ਅਸੀਂ ਕੋਈ ਇੱਥੇ ਹੁੱਲੜਬਾਜ਼ੀ ਨਹੀਂ, ਸੰਗਤ ਜਾਪ ਕਰਦੀ ਬੈਠੀ ਹੋਈ ਹੈ, ਪ੍ਰਸ਼ਾਸਨ ਨੇ ਦੇਣਾ, ਅਸੀਂ ਚੁੱਪ ਸ਼ਾਂਤਮਈ ਤਰੀਕੇ ਨਾਲ ਡੀਸੀ ਆਫਿਸ ਜਾ ਕੇ ਆਪਣੀ ਗੱਲ ਰੱਖੀ।
ਅੱਛਾ, ਇਹ ਜਿਹੜਾ ਪ੍ਰਦਰਸ਼ਨ ਕਰ ਰਹੇ ਹੋ ਪੰਜਾਬ ਸਰਕਾਰ ਦੇ ਖਿਲਾਫ ਹੈ ਜਾਂ ਕੇਂਦਰ ਸਰਕਾਰ ਦੇ?
ਦੇਖੋ ਜੀ, ਪਿਛਲੇ ਸਮੇਂ ਦੀਆਂ ਭਾਵੇਂ ਕੋਈ ਵੀ ਸਰਕਾਰ ਆਈ, ਭਾਵੇਂ ਪੰਜਾਬ ਸਰਕਾਰ ਆਈ, ਭਾਵੇਂ ਕੇਂਦਰ ਦੀ ਸਰਕਾਰ ਹੈ, ਪਾਰਲੀਮੈਂਟ ਦਾ ਸੈਸ਼ਨ ਚੱਲਦਾ ਪਿਆ ਹੈ, ਅਸੀਂ ਆਪਣੀ ਗੱਲ ਜਿਹੜੀ ਹੈ ਉਹਨਾਂ ਤੱਕ ਪਹੁੰਚਾਉਣੀ ਚਾਹੁੰਦੇ ਹਾਂ ਕਿ ਸਰਕਾਰ ਜਿਹੜੀ ਹੈ ਬੋਲੀ ਸੁਣਦੀ ਨਹੀਂ ਪਈ। ਕੌਮੀ ਇਨਸਾਫ ਮੋਰਚਾ ਜੋ ਲੰਬੇ ਸਮੇਂ ਤੋਂ ਚੱਲਦਾ ਪਿਆ, ਪਿਛਲੇ ਸਮੇਂ 'ਚ ਸੰਘਰਸ਼ ਚੱਲਦੇ ਪਏ ਸੀ, ਪਰ ਕੋਈ ਵੀ ਸਰਕਾਰ ਕੋਈ ਵੀ ਹੋਵੇ, ਪਰ ਅੱਜ ਤੱਕ ਸਿੱਖਾਂ ਦੇ ਨਾਲ ਕਦੀ ਵੀ ਇਨਸਾਫ ਦੀ ਗੱਲ ਨਹੀਂ ਹੋਈ।
ਪਰ ਦੱਸਿਆ ਜਾ ਰਿਹਾ ਕਿ ਜਿਨ੍ਹਾਂ ਨੇ ਗਲਤੀਆਂ ਕੀਤੀਆਂ ਨੇ ਉਹ ਆਪਣੀ ਗਲਤੀ ਨਹੀਂ ਮੰਨ ਰਹੇ, ਕਿ ਛੱਡੀਏ ਵੀ ਕਿਵੇਂ, ਜਿਹੜੇ ਤੁਸੀਂ ਬਿਆਨ ਵੀ ਸੁਣਿਆ ਹੋਣਾ ਪਿਛਲੇ ਦਿਨੀ।
ਜਿਹੋ ਜਿਹਾ ਕਿਸੇ ਨੇ ਚਸ਼ਮਾ ਪਾਇਆ ਹੁੰਦਾ ਜੀ, ਉਹਨੂੰ ਸੰਸਾਰ ਉਹੋ ਜਿਹਾ ਹੀ ਦਿਸਦਾ। ਮੈਂ ਕਾਲਾ ਚਸ਼ਮਾ ਪਾਇਆ ਹੋਊਗਾ ਤਾਂ ਮੈਨੂੰ ਸਾਰੇ ਕਾਲੇ ਦਿਸਣਗੇ, ਤੇ ਜਿਨ੍ਹਾਂ ਦੀ ਜਿਹੋ ਜਿਹੀ ਅੱਖ ਹੈ ਉਹਨੂੰ ਉਹੋ ਜਿਹਾ ਹੀ ਦਿਸਣਾ। ਪਰ ਇੱਕ ਮੇਰੀ ਗੱਲ ਸੁਣੋ, ਜਿਨ੍ਹਾਂ ਦੇ ਘਰ ਇਹੋ ਜਿਹੇ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚੋਂ ਕਦੀ ਸਾਲ ਬੱਧੀ ਹੋ ਗਏ, 84 ਤੋਂ ਬਾਅਦ ਕਦੀ ਸੁੱਖ ਦਾ ਕੋਈ ਸੁਨੇਹਾ ਹੀ ਨਹੀਂ ਆਇਆ, ਜਿਨ੍ਹਾਂ ਦੇ ਘਰਾਂ ਚੋਂ ਬਰਾਤਾਂ ਨਹੀਂ ਗਈਆਂ, ਉਹਨਾਂ ਵਾਸਤੇ ਜਦੋਂ ਸਿੰਘਾਂ ਨੇ ਕੋਈ ਸੰਘਰਸ਼ ਕੀਤਾ ਜਾਂ ਕੋਈ ਕਦਮ ਚੱਕਿਆ, ਉਹਨਾਂ ਵਾਸਤੇ ਚੰਗੀ ਗੱਲ ਸੀ ਕਿ ਮਾੜੀ ਸੀ, ਇਹ ਤੁਸੀਂ ਆਪ ਸੋਚੋ।
ਅੱਛਾ, ਸਿੱਖ ਕੌਮ ਕਿਉਂ ਨਹੀਂ ਇਕੱਠੀ ਹੁੰਦੀ ਸਾਰੀ? ਕੁਝ ਕਹਿੰਦੇ ਨੇ ਕਿ ਜਿਹੜਾ ਮੋਰਚਾ ਲੱਗਿਆ ਹੋਇਆ, ਮੋਰਚੇ 'ਤੇ ਪਹਿਲਾਂ ਇਕੱਠ ਹੁੰਦਾ ਰਿਹਾ, ਪਰ ਹੁਣ ਬਹੁਤ ਘੱਟ ਗਿਣਤੀ 'ਚ ਲੋਕ ਆਉਂਦੇ ਨੇ।
ਸੰਗਤ ਫੇਰ ਜਿਹੜੀ ਹੈ ਜੀ, ਮੋਰਚੇ ਦੇ ਵਿੱਚ ਇਕੱਠ ਜਿਹੜਾ ਫੇਰ ਤੋਂ ਹੋਣਾ ਸ਼ੁਰੂ ਹੋ ਗਿਆ। ਜਾ ਕੇ ਸੰਗਤਾਂ ਅੱਜ ਵੱਖ-ਵੱਖ ਤੁਸੀਂ ਪੂਰੇ ਪੰਜਾਬ ਦੇ ਵਿੱਚ ਜਾ ਕੇ ਦੇਖੋ, ਸਾਰੀ ਜਗ੍ਹਾ ਇਕੱਠ ਹੋ ਰਹੇ ਨੇ।
ਪਰ ਇੱਕ ਇਕਾਗਰਤਾ ਦੀ ਸਾਨੂੰ, ਏਕਤਾ ਦੀ ਸਾਨੂੰ ਮਰਮ ਦੀ ਲੋੜ ਹੈ ਕਿ ਅਸੀਂ ਕਿਹੜੇ ਨਿਸ਼ਾਨੇ ਵੱਲ ਤੁਰ ਰਹੇ ਹਾਂ। ਮੈਂ ਅੱਗੇ ਵੀ ਪਹਿਲਾਂ ਵੀ ਬੇਨਤੀ ਕੀਤੀ ਹੈ, ਅਸੀਂ ਮੰਗ ਕਿਹਨਾਂ ਤੋਂ ਰਹੇ ਹਾਂ? ਜਿਹੜੇ ਆਪ ਹੀ ਸੁੱਤੇ ਹੋਏ ਨੇ। ਸਭ ਤੋਂ ਪਹਿਲਾਂ ਸਾਨੂੰ ਉਹਨਾਂ ਨੂੰ ਜਗਾਉਣ ਦੀ ਲੋੜ ਹੈ, ਆਪ ਜਾਗਣ ਦੀ ਲੋੜ ਹੈ, ਫਿਰ ਅਸੀਂ ਕਿਸੇ ਨੂੰ ਅੱਗੇ ਜਾ ਕੇ ਅਸੀਂ ਸੁਨੇਹਾ ਦੇਵਾਂਗੇ।
ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਤੁਸੀਂ ਆਏ ਹੋ ਜੀ, ਇੱਥੇ ਚੰਡੀਗੜ੍ਹ ਪੁਲਿਸ ਨੇ ਰੋਕ ਲਿਆ। ਇਹ ਦੱਸਿਆ ਨਹੀਂ ਕਿ ਪਰਮਿਸ਼ਨ ਨਹੀਂ ਸੀ ਤੁਹਾਡੇ ਕੋਲ ਅੱਗੇ ਜਾਣ ਦੀ?
ਨਹੀਂ, ਸਾਨੂੰ ਕੋਈ ਪਰਮਿਸ਼ਨ ਨਹੀਂ ਦਿੰਦੇ ਔਰ ਦੇਣੀ ਵੀ ਨਹੀਂ ਇਹਨਾਂ ਨੇ, ਕਿਉਂਕਿ ਇਹ ਵਿਕੇ ਹੋਏ ਲੋਕ ਹੈ। ਇਹ ਗਵਰਨਮੈਂਟ ਕੋਲ ਵਿਕੇ ਹੋਏ ਹੈ। ਦਿੱਲੀ ਪੁਲਿਸ ਜਿਹੜੀ ਹੈ, ਦਿੱਲੀ ਪ੍ਰਸ਼ਾਸਨ ਹੈ, ਉਹਦੇ ਕੋਲ ਵਿਕੇ ਹੋਏ ਆ। ਭਗਵੰਤ ਮਾਨ, ਕੇਜਰੀਵਾਲ ਸਭ ਇੱਕ ਤੋਂ ਇੱਕ ਗੰਦੇ ਬੰਦੇ ਆ। ਇਹ ਐਨਕਾਊਂਟਰ ਕਰਦੇ ਆ ਆਮ ਸਿੱਖਾਂ ਦਾ, ਆਮ ਮੁੰਡਿਆਂ ਦਾ ਐਨਕਾਊਂਟਰ ਕਰਦੇ ਆ। ਅਸੀਂ ਪੁਤਲੇ ਵੀ ਨਹੀਂ ਫੂਕ ਸਕਦੇ। ਕਿਉਂ ਨਹੀਂ ਫੂਕ ਸਕਦੇ ਅਸੀਂ ਪੁਤਲੇ? ਅਸੀਂ ਤੇ ਕਾਗਜ਼ ਫੂਕ ਰਹੇ ਉਹਨਾਂ ਦੇ ਹੈ ਔਰ ਇਹ ਕਹਿੰਦੇ ਫੂਕ ਨਹੀਂ ਸਕਦੇ। ਇਹ ਐਨਕਾਊਂਟਰ ਕਰ ਸਕਦੇ ਆ, ਆਮ ਮੁੰਡਿਆਂ ਦਾ ਐਨਕਾਊਂਟਰ ਕਰ ਸਕਦੇ ਆ, ਹੈਂ? ਕਿਉਂ ਨਹੀਂ ਕਰਦੇ? ਅਸੀਂ ਕਰ ਸਕਦੇ ਕੁਝ ਵੀ ਔਰ ਅਸੀਂ ਕਰਾਂਗੇ। ਅਸੀਂ ਹਵਾਰੇ ਨੂੰ ਬਾਹਰ ਰਿਹਾ ਕਰਾਵਾਂਗੇ, ਜੋ ਮਰਜ਼ੀ ਹੋ ਜਾਏ। ਉਹ 30 30, 32 32 ਸਾਲ ਦੇ ਜਿਹੜੇ ਜੇਲ੍ਹਾਂ 'ਚ ਬੈਠੇ ਆ, ਇਹਨਾਂ ਨੇ ਕੀ ਕਰ ਲਿਆ? ਇਹ ਇੱਕ ਦਿਨ ਜੇਲ੍ਹ ਜਾਂਦੇ, ਇਹਨਾਂ ਨੂੰ ਹਾਰਟ ਅਟੈਕ ਹੋ ਜਾਂਦੇ ਆ। ਕਿਹੜਾ ਨੇਤਾ ਮਰਦਾ? ਕੋਈ ਨੇਤਾ ਨਹੀਂ ਮਰਦਾ, ਕੋਈ ਪੁਲਿਸ ਵਾਲਾ ਨਹੀਂ ਮਰਦਾ। ਕਿਉਂ ਸਾਡੇ ਮੁੰਡੇ ਮਰਦੇ ਆ? ਮੈਂ ਪੁੱਛਣਾ ਚਾਹੁੰਦੀ ਆ, ਹੈ ਕੋਈ ਇਹਨਾਂ ਕੋਲ ਜਵਾਬ? ਹੈ ਪੁਲਿਸ ਕੋਲ ਕੋਈ ਜਵਾਬ? ਇਹਨਾਂ ਚੋਂ ਕੋਈ ਪੁਲਿਸ ਵਾਲਾ ਨਹੀਂ ਮਰਦਾ, ਕੋਈ ਹੋਰ ਨਹੀਂ ਮਰਦਾ, ਨੇਤਾ ਨਹੀਂ ਮਰਦਾ। ਇਹਨਾਂ ਨੂੰ ਅਟੈਕ ਆ ਜਾਂਦੇ ਆ ਪਰ ਇਹ ਮਰਦੇ ਨਹੀਂ ਹੈ। ਇਹਨਾਂ ਨੂੰ ਚੰਗੀ ਸਿਕਿਉਰਿਟੀ ਦਿੱਤੀ ਜਾਂਦੀ ਹੈ। ਕਿਉਂ ਦਿੱਤੀ ਜਾਂਦੀ ਹੈ? ਕਿਸ ਗੱਲ ਤੇ ਦਿੱਤੀ ਜਾਂਦੀ ਹੈ?
ਅੱਛਾ, ਰਵਨੀਤ ਬਿੱਟੂ ਕਹਿ ਰਿਹਾ ਕਿ ਜਿਨ੍ਹਾਂ ਨੇ ਨਿਰਦੋਸ਼ ਲੋਕਾਂ ਨੂੰ ਮਾਰਿਆ, ਕਿ ਉਹਨਾਂ ਵਾਸਤੇ ਕਾਹਦੀਆਂ ਰਿਹਾਈਆਂ, ਕਿ ਇਹਨਾਂ ਤੋਂ ਬਾਹਰ ਕੱਢਣਾ ਨਹੀਂ ਚਾਹੀਦਾ?
ਨਹੀਂ ਨਹੀਂ, ਤੇਰੇ ਦਾਦੇ ਨੇ 25,000 ਤੋਂ ਕਿ 30 35,000 ਤੱਕ ਘਰਾਂ ਚੋਂ ਮੁੰਡਾ ਕਢਵਾ ਕੇ ਮਾਰਤਾ, ਉਹ ਨਹੀਂ ਤੈਨੂੰ ਦਿਖਦਾ? ਅੰਨਾ ਹੈ ਤੂੰ, ਤੂੰ ਅੰਨਾ ਹੋ ਗਿਆ, ਮਰ ਗਿਆ ਤੂੰ। ਮੈਨੂੰ ਇਹਦਾ ਜਵਾਬ ਦੇ, ਤੂੰ ਤਾਂ ਮਰਨਾ ਚਾਹੀਦਾ, ਤੂੰ ਕਿਵੇਂ ਜਿੰਦਾ ਬੈਠਾ? ਮੈਂ ਤਾਂ ਇਹ ਪੁੱਛਣਾ ਚਾਹੁੰਦੀ ਹਾਂ ਔਰ ਸਰੇਆਮ ਪੁੱਛ ਰਹੀ ਹਾਂ, ਜਿਹਨੇ ਮੇਰੇ ਤੇ ਧਾਰਾ ਲਾਣੀ ਹੈ ਲਾਓ, ਮੈਂ ਨਹੀਂ ਡਰਦੀ ਕਿਸੇ ਤੋਂ।
ਪਰ ਉਹ ਕਹਿੰਦੇ ਦਾਦੇ ਨੇ ਸਾਡੇ ਨੇ ਕੁਰਬਾਨੀਆਂ ਕੀਤੀਆਂ ਨੇ, ਬੇਅੰਤ ਸਿੰਘ ਨੇ।
ਕੁਰਬਾਨੀ ਕੀਤੀ ਹੈ? ਕਿਹੜੀ ਕੁਰਬਾਨੀ? ਕੇਪੀਐਸ ਗਿੱਲ ਨਾਲ ਮਿਲ ਕੇ ਸਾਰੇ ਕੰਮ ਕੀਤੇ ਨੇ। ਉਹ ਵੀ ਬੁੱਚੜ ਹਰਾਮੀ ਸੀ, ਇਹ ਵੀ ਬੁੱਚੜ ਹਰਾਮੀ।
ਉਹ ਕਹਿੰਦਾ ਅੱਤਵਾਦ ਖਤਮ ਕੀਤਾ ਹੈ ਪੰਜਾਬ ਦੇ ਵਿੱਚੋਂ।
ਅੱਤਵਾਦ ਖਤਮ ਕੀਤਾ? ਅੱਤਵਾਦ ਸ਼ੁਰੂ ਕੀਤਾ ਹਰਾਮਜ਼ਾਦਿਆਂ ਨੇ। 25 25, 30 30 ਸਾਲ ਦੇ ਮੁੰਡੇ ਮਾਰ ਕੇ ਜੰਨ ਨਹੀਂ ਚੜੀ ਪੰਜਾਬ 'ਚ। ਤੁਸੀਂ ਦੱਸੋ, ਮੈਂ ਕਰੀ ਪ੍ਰਮਾਤਮਾ ਕਰੇ ਇਹਨਾਂ ਦੇ ਮੁੰਡਿਆਂ ਦੇ ਵੀ ਜੰਨਾਂ ਨਾ ਚੜਨ। ਮੈਂ ਤਾਂ ਇਹੀ ਚਾਹੁੰਦੀ ਹਾਂ, ਇਹੀ ਅਰਦਾਸ ਸੱਚੇ ਪਾਤਸ਼ਾਹ ਕੋਲ ਕਰਦੀ ਹਾਂ।
ਸਿੰਘਾਂ ਦੇ ਹੱਕ ਦੇ ਵਿੱਚ ਤੁਸੀਂ ਆਏ ਸੀ ਕਿ ਰਿਹਾਈਆਂ ਹੋਣ, ਮੰਗ ਪੱਤਰ ਵੀ ਦੇਣਾ ਸੀ ਡੀਸੀ ਦਫ਼ਤਰ ਜਾ ਕੇ, ਪਰ ਤੁਹਾਨੂੰ ਸੈਕਟਰ 22 ਦੇ ਗੁਰਦੁਆਰੇ ਕੋਲ ਹੀ ਰੋਕ ਲਿਆ। ਜਿੱਥੋਂ ਤੁਸੀਂ ਸੰਘਰਸ਼ ਸ਼ੁਰੂ ਕਰਨਾ ਸੀ, ਉੱਥੇ ਹੀ ਰੋਕ ਲਿਆ। ਪੁਲਿਸ ਕਹਿ ਰਹੀ ਹੈ ਕਿ ਤੁਹਾਡੇ ਕੋਲ ਤਾਂ ਪਰਮਿਸ਼ਨ ਹੀ ਨਹੀਂ, ਤੁਸੀਂ ਕਿਵੇਂ ਜਾ ਸਕਦੇ ਹੋ ਚੰਡੀਗੜ੍ਹ ਦੇ ਵਿੱਚ ਇਸ ਤਰੀਕੇ ਨਾਲ?
ਦੇਖੋ, ਪਹਿਲਾਂ ਤਾਂ ਤੇਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ। ਦੂਜੀ ਗੱਲ, ਜੇ ਪੁਲਿਸ ਪਰਮਿਸ਼ਨ ਦੀ ਗੱਲ ਕਰਦੀ ਆ ਤੇ ਅਸੀਂ ਅੱਗੇ ਤੋਂ ਪਰਮਿਸ਼ਨ ਅਪਲਾਈ ਕਰਦੇ ਕਰਾਂਗੇ। ਕੋਈ ਵੀ ਪੁਲਿਸ, ਕੋਈ ਵੀ ਸਰਕਾਰ, ਕੋਈ ਵੀ ਐਡਮਿਨਿਸਟ੍ਰੇਸ਼ਨ ਐਦਾਂ ਦੇ ਧਰਨੇ ਦੀ ਪਰਮਿਸ਼ਨ ਨਹੀਂ ਦਿੰਦੀ। ਇਹ ਧਰਨੇ ਸਾਨੂੰ ਐਦਾਂ ਹੀ ਲਾਉਣੇ ਪੈਣੇ ਨੇ, ਕਿਉਂਕਿ ਇਹ ਸਾਡੇ ਹੱਕਾਂ ਦੀ ਲੜਾਈ ਹੈ। ਅਸੀਂ ਹੱਕਾਂ ਦੀ ਲੜਾਈ ਵਾਸਤੇ ਅਸੀਂ ਐਦਾਂ ਹੀ ਲੜਾਂਗੇ ਅਤੇ ਲੜਦੇ ਰਵਾਂਗੇ। ਬਾਕੀ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਹੋਰ ਦੱਸਣਾ ਚਾਹੁੰਦਾ ਵੀ ਕੁਝ ਦਿਨ ਪਹਿਲਾਂ ਇੱਕ ਸਟੇਟਮੈਂਟ ਆਈ ਹੈ, ਮੁੰਬਈ ਦੇ ਵਿੱਚ ਵਿਸਫੋਟ ਹੋਇਆ ਸੀ ਇੱਕ, ਜਿਹਦੇ ਵਿੱਚ ਸਾਧਵੀ ਪ੍ਰਗਿਆ ਸਮੇਤ ਆਰੋਪੀ ਸੀਗੇ ਔਰ ਉਹ ਆਰੋਪੀ 17 ਸਾਲ ਬਾਅਦ ਬਰੀ ਹੋ ਗਏ ਨੇ। 17 ਸਾਲ ਬਾਅਦ, ਸੁਣਿਓ। ਹੁਣ ਜਿਹੜਾ ਜੱਜ ਹੈ, ਉਹ ਜੱਜ ਕੀ ਸਟੇਟਮੈਂਟ ਦੇ ਰਿਹਾ? ਜੱਜ ਕਹਿੰਦਾ आतंकवाद का धर्म नहीं होता। ਮੈਂ ਔਨ ਰਿਕਾਰਡ ਬੋਲ ਰਿਹਾ, ਪੇਪਰ ਦੇ ਵਿੱਚ ਹੈ ਇਹ। शंका के आधार पर नहीं कर सकते सज़ा। ਠੀਕ ਹੈ ਜੀ। ਹੁਣ ਜਿਹੜੇ ਸਾਡੇ ਬੰਦੀ ਸਿੰਘ ਨੇ, ਜਗਤਾਰ ਸਿੰਘ ਹਵਾਰਾ ਨੇ, ਉਹਨਾਂ ਦੇ ਕਿੰਨੇ ਕੇਸ ਚੱਲ ਰਹੇ ਨੇ, ਪਰ ਕਿਸੇ ਕੇਸ ਦੇ ਵਿੱਚ ਉਹਨਾਂ ਦਾ ਸਭ ਤੋਂ ਬਰੀ ਹੋਏ ਨੇ ਉਹ? ਦੱਸ ਦਿਓ ਮੈਨੂੰ, ਅੱਜ ਤੱਕ ਕੋਈ ਕੇਸ ਆਇਆ ਹੋਵੇ ਜਿਹਦੇ ਵਿੱਚ ਇਹ ਕਿਹਾ ਗਿਆ ਹੋਵੇ ਵੀ ਇਹਨਾਂ ਤੇ ਜੀ ਇਹ ਧਾਰਾ ਲਾਤੀ ਹੈ, ਇਹਨਾਂ ਨੂੰ ਜੇਲ੍ਹ 'ਚ ਕਰਤਾ। ਹਰ ਜਗ੍ਹਾ ਦੇ ਵਿੱਚ ਬਰੀ ਨੇ ਉਹ, ਔਰ ਫੇਰ ਵੀ ਉਹ ਜੇਲ੍ਹ ਦੇ ਵਿੱਚ ਨੇ ਔਰ 32 32, 33 33 ਸਾਲ ਹੋ ਰਹੇ ਨੇ। ਸਾਡੀ ਤਾਂ ਮੰਗ ਹੀ ਇਹ ਹੈ। ਮੈਂ ਜੱਜ ਸਾਹਿਬ ਦੀ ਸਟੇਟਮੈਂਟ ਦੇ ਉੱਪਰ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਜੱਜ ਸਾਹਿਬ, ਤੁਸੀਂ ਇਹ 17 ਸਾਲ ਇਹ ਆਰੋਪੀ ਬਰੀ ਕਰਤੇ ਨੇ, ਜਿਹੜੇ ਤੁਹਾਡੇ ਵਿਸਫੋਟ ਦੇ ਵਿੱਚ ਸੀਗੇ ਉਹ ਬਰੀ ਕਰ ਸਕਦੇ ਹੋ, ਤੇ ਇਹ ਤਾਂ 30 30 32 ਸਾਲ ਸਾਡੇ ਸਿੰਘ ਨੇ ਜਿਹੜੇ ਜੇਲ੍ਹਾਂ ਕੱਟ ਰਹੇ ਨੇ, ਉਹਨਾਂ ਦਾ ਕੋਈ ਕਸੂਰ ਨਹੀਂ ਹੈ। ਉਹ ਆਪਣਾ ਸਜ਼ਾ ਵੀ ਹੁੰਦੀ ਹੈ ਨਾ, 14 ਸਾਲ ਦੀ ਹੁੰਦੀ ਹੈ, ਤਾਂ ਉਸ ਤੋਂ ਡਬਲ ਕੱਟ ਚੁੱਕੇ ਨੇ।
ਪਰ ਰਵਨੀਤ ਬਿੱਟੂ ਵਰਗੇ ਬਿਆਨ ਦਿੰਦੇ ਨੇ ਮੰਤਰੀ ਕਿ ਸਾਡੇ ਦਾਦੇ ਨੇ ਅੱਤਵਾਦ ਖਤਮ ਕੀਤਾ ਹੈ, ਕਿ ਇਹਨਾਂ ਜਿਹੜੇ ਬੰਦੀ ਸਿੰਘ ਜਿਨ੍ਹਾਂ ਨੂੰ ਕਹਿ ਰਹੇ ਨੇ ਕਿ ਉਹਨਾਂ ਨੇ ਤਾਂ ਬਹੁਤ ਨਿਰਦੋਸ਼ ਸਿੱਖ ਮਾਰੇ ਨੇ, ਬਹੁਤ ਨਿਰਦੋਸ਼ ਹਿੰਦੂ ਮਾਰੇ ਨੇ, ਕਿ ਇਹਨਾਂ ਤੋਂ ਬਾਹਰ ਕੱਢਣਾ ਚਾਹੀਦਾ, ਤਾਂ ਫਿਰ ਆਣ ਕੇ ਮਾਹੌਲ ਖਰਾਬ ਕਰਨਗੇ।
ਮੈਂ ਬਿੱਟੂ ਜੀ ਨੂੰ ਕਹਿੰਦਾ ਕਿ ਕੰਮ ਕਰੋ, ਤੁਸੀਂ ਪੰਜਾਬ ਦੇ ਵਿੱਚ ਇੱਕ VOTING ਕਰਾ ਲਓ, VOTING ਕਰਾ ਲਓ, ਇੱਕ ਪਾਸੇ ਤੁਸੀਂ ਖੜ੍ਹ ਜਾਓ, ਲਿਖ ਦਿਓ ਵੀ ਅਸੀਂ ਬੰਦੀ ਸਿੰਘਾਂ ਦੇ ਐਂਟੀ ਆ, ਇੱਕ ਪਾਸੇ ਉਹ ਕਰ ਲਓ। ਤੁਸੀਂ ਇਹ ਦੇਖ ਲਿਓ, ਤੁਸੀਂ ਝੂਠੇ ਪੈ ਜਾਓਗੇ। ਬੰਦੀ ਜਿਹੜੇ ਸਿੰਘ ਨੇ, ਉਹਨਾਂ ਨੇ ਹਮੇਸ਼ਾ ਪੰਜਾਬ ਦੀ ਗੱਲ ਕੀਤੀ ਹੈ, ਸਿੱਖ ਕੌਮ ਦੀ ਗੱਲ ਕੀਤੀ ਆ। ਤੁਸੀਂ ਉਹਦੇ ਬਰਖਲਾਫ ਬੋਲਦੇ ਹੋ, ਜਦ ਕਿ ਤੁਹਾਨੂੰ ਨਾਲ ਹੋਣਾ ਚਾਹੀਦਾ। ਅੱਜ ਕੱਲ੍ਹ ਤੁਸੀਂ ਵੀ ਸਰਕਾਰ ਦੇ ਵਿੱਚੋਂ, 32 ਸਾਲ ਦੀ ਦੱਸੋ ਕਿਹਦੀ ਸਜ਼ਾ ਹੁੰਦੀ ਹੈ?
ਪਰ ਕੇਂਦਰ ਦੇ ਲੀਡਰਾਂ ਦੇ ਬਿਆਨ ਵੀ ਸੁਣੇ ਉਹਨਾਂ, ਕਹਿੰਦੇ ਜਿਹੜੇ ਬੰਦੇ ਜੇਲ੍ਹ 'ਚ ਬੈਠ ਕੇ ਜੇ ਸਜ਼ਾ ਤੁਸੀਂ ਕਹਿ ਰਹੇ ਹੋ ਛੱਡ ਦਿਓ, ਪਰ ਉਹ ਕਹਿੰਦੇ ਗਲਤੀਆਂ ਵੀ ਨਹੀਂ ਮੰਨ ਰਹੇ ਕਿ ਇਹ ਤੋਂ ਗਲਤੀ ਹੋਈ ਹੈ, ਗਲਤੀ ਮੰਨ ਲੈਣ, ਛੱਡ ਦਿੰਦੇ ਆ।
ਕਿਉਂ ਗਲਤੀ ਕਿਸ ਚੀਜ਼ ਦੀ ਕਰੀ ਹੈ ਜੀ? ਇੱਕ ਬੰਦਾ, ਜਿਸ ਬੰਦੇ ਨੇ ਪੰਜਾਬ ਦੀ ਸਿੱਖੀ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪੰਜਾਬ ਦੇ ਨੌਜਵਾਨ ਖਤਮ ਕਰਨ ਦੀ ਕੋਸ਼ਿਸ਼ ਕੀਤੇ, ਉਸ ਬੰਦੇ ਨੂੰ ਸਜ਼ਾ ਦਿੱਤੀ ਇਹਨਾਂ ਨੇ। ਐਦਾਂ ਦਾ ਫਿਰ ਜਦੋਂ ਮੱਸੇ ਰੰਗੜ ਨੇ ਸਿਰ ਵੱਢੇ ਸੀਗੇ, ਉਹ ਵੀ ਫਿਰ ਤਾਂ ਸਜ਼ਾ ਦੇ ਹੱਕਦਾਰ ਸੀਗੇ। ਉਹਨਾਂ ਦੇ ਅੱਜ ਕੱਲ੍ਹ ਕੌਮ ਕਿਉਂ ਮਨਾਉਂਦੀ ਹੈ, ਉਹਨਾਂ ਦੇ ਦਿਹਾੜੇ ਕਿਉਂ ਮਨਾਉਂਦੀ ਹੈ? ਇਹੀ ਚੀਜ਼ ਫਰਕ ਹੈ। ਆਪਣੀ ਸੋਚ ਬਦਲੋ ਬਿੱਟੂ ਜੀ, ਆਪਣੀ ਸੋਚ ਬਦਲੋ।